ਰੇਟ 'ਚ ਅੱਜ ਆਪਾਂ ਮੱਝਾਂ ਦਈ ਜਾਂਦੇ ਨਾ, ਅੱਜ ਤੋਂ 3 ਮਹੀਨਿਆਂ ਨੂੰ ਵੀ ਇਸੇ ਰੇਟ 'ਚ ਹੀ ਵਿਕਣੀਆਂ।
ਹਾਂ।
3-3 ਮਹੀਨੇ ਦੁੱਧ ਪੀ ਲੈਣਾ।
ਹਾਂ।
ਤੇ ਹਾਂ, ਹੋ ਸਕਦਾ ਤਾਂ ਕੋਈ 2-4 ਹਜ਼ਾਰ ਇੱਧਰ ਉੱਧਰ ਕਰ ਜਾਵੇ, ਪਰ ਬਾਹਲਾ ਨਹੀਂ।
ਫਿਰ ਬਾਈ ਦੁੱਧ ਤਾਂ ਆਪਣਾ ਆ ਜਾਂਦਾ ਨਾ, ਬੰਦਾ ਕਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਵੇ ਨਾ ਆਪਣੇ ਕੋਲ, ਹਨਾ?
ਬਾਈ ਜੀ, ਪੰਜ ਟਾਈਮ ਚੋ ਲਵੇ।
ਹਾਂ।
ਲਓ ਜੀ, 2.5 ਕਿਲੋ ਤੋਂ ਬਾਹਰ ਗਾੜ ਹੀ ਆ।
ਹਾਂ, ਬਿਲਕੁਲ।
90 ਹੀ ਉਹਦਾ ਤੇ 90 ਹੀ ਇਹਦਾ, ਪਹੁੰਚ ਕਰ ਦਾਂਗੇ 100-100 ਕਿਲੋਮੀਟਰ ਵਾਟ ਤੱਕ।
ਬਸ ਠੀਕ ਹੈ ਨਾ। ਤਾਰ ਬਾਕੀ ਮਨਜਿੰਦਰ ਬਹੁਤ ਸੋਹਣੀ ਹੈ ਬਾਈ ਇਹਦੀ, ਹਨਾ?
ਬਹੁਤ ਪੋਲੀ ਵਿੱਚ ਭੂਰ ਛੱਟਾ ਹੈ ਨਹੀਂਗਾ। 1000 ਰੁਪਏ ਜੇ 100 ਕਿਲੋਮੀਟਰ ਵਾਟ ਤੱਕ ਪਹੁੰਚ ਹੀ ਕਰ ਦਾਂਗੇ ਅੱਜ।
ਬਸ ਠੀਕ ਹੈ, ਮਗਰ ਇਹਦੇ ਕੱਟੀ ਹੈ ਬਾਈ, ਹਨਾ?
11 ਕਿਲੋ ਕੰਡੇ ਤੇ ਚਾੜ੍ਹ ਲੈ ਕੋਈ, 6 ਤੋਂ 6 ਚੋ ਲਵੇ ਜਿਹੜਾ ਮਰਜ਼ੀ।
ਠੀਕ ਆ ਬਾਈ, 11 ਕਿਲੋ ਦੁੱਧ ਤੇ ਬਾਈ ਮਨਜਿੰਦਰ ਇਹਨੂੰ ਕਿੰਨੇ ਭਾਅ ਚ ਦੇਣੀ ਆ ਬਾਈ ਆਪਾਂ?
ਇਹ ਵੀ 90,000 ਚ ਪਹੁੰਚ ਬਾਈ ਜੀ, 9 ਕਿਲੋ ਦੁੱਧ ਦਾ ਕੰਡੇ ਵਾਲਾ, 8 ਦੀ ਗਾਰੰਟੀ ਆ।
ਠੀਕ ਆ ਬਾਈ।
ਕੱਲ ਆਈ ਆ, ਕੱਟੀ ਮਗਰ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਵੀਰੇ ਮਨਜਿੰਦਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ ਏ। ਤੇ ਵੀਡੀਓ ਦੇ ਵਿੱਚ ਆਪਾਂ ਟੋਟਲ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨੇ ਤਾਜ਼ੇ ਸੂਏ ਸਵਾਏ ਆ। ਸਾਰੀ ਜਾਣਕਾਰੀ ਲੈ ਕੇ ਦਿੰਨਾ ਏ। ਤੇ ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦੋਸਤਾਂ ਮਿੱਤਰਾਂ ਨੂੰ ਇੱਕ ਰਿਕੁਐਸਟ ਆ, ਕੋਈ ਵੀ ਜਾਨਵਰ ਆ ਜਿਹੜਾ ਸੂਆ ਸਵਾਇਆ ਉਹਦੀ ਤੁਸੀਂ ਚਵਾਈ ਕਰਕੇ ਲਿਜਾ ਸਕਦੇ ਹੋ। ਹੋਰ ਕੋਈ ਤਸੱਲੀ ਪਰਖ ਕਰਨੀ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਜਿਹੜੀ ਜਾਣਕਾਰੀ ਦਿੱਤੀ ਆ ਉਹ ਬਾਈ ਵੱਲੋਂ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਤੇ ਮਨਜਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਜੀ।
ਤੇ ਮਨਜਿੰਦਰ ਬਾਈ, ਅੱਜ ਤਿੰਨ ਮੱਝਾਂ ਆਪਣੇ ਕੋਲ ਬਾਈ, ਹਨਾ?
ਹਾਂਜੀ।
ਤੇ ਬਾਈ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ, ਕਿੰਨਾ ਕੁ ਟਾਈਮ ਦਾ ਸੂਆ ਏ, ਬੱਚਾ ਕੀ ਮਗਰ ਤੇ ਦੁੱਧ ਕਿੰਨਾ ਤਿਆਰ ਆ ਬਾਈ?
ਬਾਈ ਜੀ, ਦੁੱਧ ਹੈਗਾ 10 ਕਿਲੋ ਰੈਡੀ।
ਠੀਕ ਹੈ ਬਾਈ।
ਤੇ 15 ਦਿਨਾਂ ਦਾ ਸੂਆ, ਬੱਚਾ ਮਗਰ ਕੱਟੀ ਆ, ਤੀਜਾ ਸੂਆ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਤੀਜਾ ਸੂਆ, ਰਾਜੂ ਇੱਕ ਵਾਰੀ ਤੋਰੀਂ ਬਾਈ, ਮਗਰ ਇਹਦੇ ਬਾਈ ਆ ਕੱਟੀ ਆ, ਹਨਾ?
ਹਾਂਜੀ।
ਤੇ ਦੁੱਧ ਵੱਲੋਂ ਬਾਈ ਜਮਾ ਓਕੇ ਹੋਊ ਕੰਮ?
ਜਮਾ 10 ਕਿਲੋ ਦੁੱਧ ਆ ਜੀ, ਭੂਰ ਨਹੀਂ ਕੋਈ ਛੱਟਾ ਨਹੀਂ, ਧਾਰ ਬਹੁਤ ਪੋਲੀ ਆ।
ਠੀਕ ਆ ਨਾ।
ਦੁੱਧ ਤਾਂ ਮੱਝ 14-15 ਸੇਰੀ ਆ, ਪਰ ਘਰ ਦਾ ਬਣ ਕੇ ਪਸ਼ੂ ਓਪਰਾ ਓਪਰਾ ਕਰ ਜਾਂਦਾ।
ਕਈ ਵਾਰੀ ਕਰ ਜਾਂਦਾ ਬਾਈ, ਹਨਾ?
ਵੱਡੀ ਪੂਰੀ ਰੇਲ ਗੱਡੀ ਦਾ ਡੱਬਾ ਹੀ ਆ ਬਾਈ।
ਬਿਲਕੁਲ, ਹਨਾ ਬਾਈ। ਤੇ ਬਾਕੀ ਤੁਸੀਂ ਵੇਟ ਵੂਟ ਪੂਰਾ ਦੇਖੋ, ਹਨਾ। ਤੇ ਊਂ ਬਾਈ ਹੈ ਦੁੱਧ ਵਾਲੇ ਅੰਗ ਆ, ਹਨਾ, ਥਣ ਥੁਣ ਕਿਵੇਂ ਪਏ ਆ, ਹਨਾ। ਬਾਕੀ ਇੱਕ ਚੀਜ਼ ਹੋਰ ਕਹਿੰਦਾ ਹੁੰਦਾ, ਕਈ ਵਾਰੀ ਸੱਜਣ ਇਹ ਚੀਜ਼ ਤੋਂ ਆਈਡੀਆ ਲਾ ਲਓ ਮਨਜਿੰਦਰ, ਕਈ ਵਾਰੀ ਕੋਈ ਬੰਦਾ ਕਹਿੰਦਾ ਬਾਈ ਯਾਰ ਲੇਟ ਚੋਈ ਆ, ਉਹਦੇ ਪਸ਼ੂ ਦੇ ਥਣ ਚ ਅਕੜਾ ਹੁੰਦਾ ਕਿ ਨਹੀਂ?
ਹਾਂਜੀ।
ਥਣ ਢਿੱਲੇ ਆ।
ਉਹ ਚੀਜ਼ ਨਾ ਹੋਊਗੀ ਬਾਈ ਯਾਰ।
ਹਾਂ, ਵੀ ਥਣ ਢਿੱਲੇ ਆ, ਉਹ ਚ ਪਤਾ ਲੱਗ ਜਾਂਦਾ ਬਾਈ। ਇਹ ਆ ਤੁਸੀਂ ਦੇਖ ਲਓ ਹਨਾ, ਕੋਈ ਹਲੇ ਪਸਮਾ ਨਹੀਂ ਹੁਣ ਥੋੜਾ ਜਿਹਾ ਜਿੰਨਾ ਟਾਈਮ ਲੇਟ ਆ। ਤੇ ਮਨਜਿੰਦਰ ਬਾਈ, ਮੁੱਲ ਕਰ ਦੀਂ ਜਿਹੜਾ ਇਹਦਾ ਲੈਣ ਦੇਣ।
ਬਾਈ ਇਹ 90,000 ਰੁਪਏ ਜੇ 100 ਕਿਲੋਮੀਟਰ ਤੱਕ ਪਹੁੰਚ ਹੀ ਕਰ ਦਾਂਗੇ ਅੱਜ।
ਬਸ ਠੀਕ ਆ, ਮਗਰ ਇਹਦੇ ਕੱਟੀ ਹੈ ਬਾਈ, ਹਨਾ?
ਦੀਵਾਲੀ ਕਰਕੇ, ਦੀਵਾਲੀ 'ਚ ਰਹਿੰਦੇ ਤਾਂ 5-7 ਦਾ ਦੱਸ ਦੇਣਾ।
ਪਹਿਲਾਂ ਹੀ ਕਰ ਦੇਣਾ।
ਪਰ ਪਹਿਲਾਂ ਹੀ ਆਫਰ ਦੇ ਦੇਣੀ ਅੱਜ ਆਪਾਂ।
ਤੇ ਮਨਜਿੰਦਰ ਬਾਈ, ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ।
ਇਹ ਬਾਈ ਜੀ ਤੀਜਾ ਸੂਆ ਸੂਈ ਆ ਜੀ।
ਠੀਕ ਆ ਬਾਈ।
ਝੋਟੀ ਮੱਝ ਆ, ਕੋਈ ਕਮੀ ਨਹੀਂ, ਬਸ ਕੱਲਾ ਸਿੰਗ ਬਣਾਉਣ ਵਾਲੀ ਆ ਮਾੜੇ ਜੇ।
ਠੀਕ ਆ ਬਾਈ।
ਬਰੀਕ ਜੇ ਬਣ ਜਾਣ ਫਿਰ ਤਾਂ ਦੂਜਾ ਸੂਆ ਹੀ ਬਣ ਜੂਗੀ।
ਠੀਕ ਆ ਬਾਈ।
ਹਾਂ, ਕੱਟਾ ਮਗਰ ਆ, 10 ਦਿਨਾਂ ਦੀ ਸੂਈ ਆ।
ਦੁੱਧ ਬਾਈ?
11 ਕਿਲੋ ਕੰਡੇ ਤੇ ਚਾੜ੍ਹ ਲੈ ਕੋਈ, 6 ਤੋਂ 6 ਚੋ ਲਵੇ ਜਿਹੜਾ ਮਰਜ਼ੀ।
ਠੀਕ ਆ ਬਾਈ, 11 ਕਿਲੋ ਦੁੱਧ ਤੇ ਬਾਈ ਮਨਜਿੰਦਰ ਇਹਨੂੰ ਕਿੰਨੇ ਭਾਅ ਚ ਦੇਣੀ ਆ ਬਾਈ ਆਪਾਂ?
ਇਹ ਵੀ 90,000 ਚ ਪਹੁੰਚ ਕਰ ਦਾਂਗੇ ਜੀ।
90,000।
ਹਾਂ, 100 ਕਿਲੋਮੀਟਰ ਵਾਟ ਤੇ।
ਤੋਰੀਂ ਰਾਜੂ ਬਾਈ ਇਹਨੂੰ ਵੀ, ਹਨਾ। ਤੇ ਲਓ ਵੀ ਮਿੱਤਰੋ, ਅੱਜ ਕਰਾਂ ਦੀਵਾਲੀ ਤੇ ਬਾਈ ਕਹਿੰਦਾ ਪਹਿਲਾਂ ਹੀ ਆਫਰ ਕਰ ਦਿੰਦੇ ਆਪਾਂ। ਤੇ ਬਾਈ ਬੱਚਾ ਬੜਾ ਚੰਗਾ ਹਨਾ, ਜਿਵੇਂ ਚੰਗੇ ਟੀਕੇ ਟੂਕੇ ਦਾ।
ਬਾਈ ਚੰਗੇ ਟੀਕੇ ਦਾ ਬੱਚਾ ਬਣ ਕੇ ਕੱਦ ਵੇਲ ਵਾਲਾ ਹੀ ਹੋਊ ਬੱਚਾ ਵੀ, ਚੰਗਾ ਕੱਟਾ ਬਣ ਜੂਗਾ।
ਬਿਲਕੁਲ ਹਨਾ ਬਾਈ। ਤੇ ਆ ਤੁਸੀਂ ਦੇਖੋ ਹਨਾ ਬਾਈ।
ਚਵਾਈ ਬਾਈ ਹੱਦੋਂ ਪੋਲੀ।
ਠੀਕ ਆ ਮਨਜਿੰਦਰ ਬਾਈ।
ਵੀ 100 ਮੱਝ ਚੋਂ ਇੱਕ ਮੱਝ ਦੀ ਚਵਾਈ ਹੋਊਗੀ ਇਹੋ ਜੀ।
ਠੀਕ ਆ ਬਾਈ। ਬਾਈ ਕਿੰਨਾ ਦਾ ਸਹੀ ਦੁੱਧ ਥੱਲੇ?
11 ਕਿਲੋ ਰੈਡੀ ਆ ਜੀ। ਆ ਝੱਗ ਵਾਲਾ 13 ਕਿਲੋ ਆ।
11 ਕਿਲੋ ਹਨਾ। ਬਾ ਠੀਕ ਆ ਨਾ ਬਾਈ। ਤੇ ਬਾਕੀ ਊਂ ਬਾਈ ਵਿੱਤ ਸੋਹਣਾ ਹਨਾ ਵੀ ਗਾਂ ਵਧੀਆ, ਜਾਣੀ ਕਿ ਹਜੇ ਵੀ 4-5 ਸੂਏ ਪਿਆਉਂਦੀ ਆ ਕਿ ਨਹੀਂ?
ਹਾਂਜੀ, ਕਿਉਂਕਿ ਇਹ ਬਾਕੀ ਦੂਜਾ ਨੰਬਰ ਆ ਵੀ ਝਾਰੂ ਬਹੁਤ ਆ ਬਾਈ, ਫੀਡ ਜਿਹੜੀ ਮਰਜ਼ੀ ਪਾ ਦੋ ਇਹਨੂੰ, ਹਰੇਕ ਤਰ੍ਹਾਂ ਦੀ ਖਾਂਦੀ ਆ।
ਠੀਕ ਆ ਨਾ ਬਾਈ। ਇਹਦੀ ਬਾਈ 90,000 ਚੋਂ ਪਹੁੰਚ ਪਹੁੰਚ ਬਾਈ।
100 ਕਿਲੋਮੀਟਰ ਤੱਕ ਪਹੁੰਚ, ਧਾਰ ਪੋਲੀ ਆ।
ਬਾ ਠੀਕ ਆ। ਮਨਜਿੰਦਰ ਬਾਈ ਇਹਦੇ ਬਾਰੇ ਦੱਸ ਦੀ ਬਾਈ, ਕਿੰਨਵਾਂ ਸੂਆ ਸੂਈ ਆ ਤੇ ਬੱਚਾ ਪੁੱਚਾ ਕੀ ਆ?
ਬਾਈ ਜੀ। 9 ਕਿਲੋ ਦੁੱਧ ਦਾ, ਕੰਡੇ ਵਾਲਾ 8 ਦੀ ਗਾਰੰਟੀ ਆ।
ਠੀਕ ਆ ਬਾਈ।
ਕੱਲ ਆਈ ਆ, ਕੱਟੀ ਮਗਰ ਆ।
ਠੀਕ ਆ ਬਾਈ।
ਉਹਨਾਂ ਨੇ ਦੱਸਿਆ ਟੀਕਾ ਭਰਾਇਆ ਜੀ, 5-4 ਦਿਨ ਹੋਏ, ਪਰ ਖਾਲੀ ਮੰਨ ਕੇ ਲਓ ਕੋਈ ਵੀ।
ਖਾਲੀ ਮੰਨ ਕੇ।
ਹਾਂ,
ਤੇ ਰਾਜੂ ਤੋਰ ਦੇ ਬਾਈ ਇਹਦੀ ਵੀ ਹਨਾ। ਤੇ ਦੁੱਧ ਬਾਈ ਕਹਿੰਦਾ ਵੀ 9 ਕਿਲੋ ਆ, ਤੇ ਕੋਈ 8 ਮੰਨ ਕੇ ਸੌਦਾ ਕਰ ਲਵੇ ਕਿ ਨਹੀਂ?
9 ਕਿਲੋ।
ਉਹਦੇ ਜੇ ਨਾ ਬਾਈ ਕਈ ਵਾਰੀ ਪਸ਼ੂ ਆਇਆ ਇੱਕ ਅੱਧਾ ਦਿਨ ਬਾਅਦ ਘੱਟ ਕਰ ਜਾਂਦਾ ਕਿ ਨਹੀਂ?
ਹੂੰ,
ਪਰ ਆਇਆ ਵੀ ਮੱਝ ਨੂੰ ਤਾਂ ਹੁਣ ਬਈ ਮੌਸਮ ਉਦਾਂ ਦਾ ਆ ਗਿਆ, ਲੇਟੀ ਲੂਟੀ ਪਾ ਕੇ ਦੁੱਧ ਤੇ ਬੰਦਾ ਕਰ ਹੀ ਸਕਦਾ ਕਿ ਨਹੀਂ?
ਹਾਂਜੀ ਹਾਂਜੀ
ਆਹ ਦੇਖੋ ਤੁਸੀਂ ਹਨਾ ਬਾਈ। ਬਾਈ ਮਗਰ ਇਹਦੇ ਵੀ ਕੱਟੀ ਆ ਹਨਾ।
ਹਾਂਜੀ, ਕੱਟੀ ਆ ਜੀ।
ਤੇ ਇਹਦਾ ਮੁੱਲ ਆਪਾਂ ਕਿੰਨਾ ਕਰਨਾ ਬਾਈ?
80,000 ਤੇ 100 ਕਿਲੋਮੀਟਰ ਵਾਟ ਤੱਕ ਪਹੁੰਚ ਕਰ ਦਾਂਗੇ।
ਇਹਦੀ 80,000 ਚ ਇਹਦੀ ਪਹੁੰਚ ਹੋ ਜੂਗੀ ਕਿ ਨਹੀਂ?
ਹਾਂਜੀ
ਤੇ ਲਓ ਵੀ ਮਿੱਤਰੋ, ਬਾਕੀ ਮੱਝ ਇਹ ਵੀ ਪੂਰੀ ਬਈ ਵੇਟ ਬੂਟ ਚ ਪੂਰੀ ਆ ਕਿ ਨਹੀਂ?
ਹਾਂਜੀ, ਕੋਈ ਲਿੱਸਾ ਫਿੱਕਾ ਮਾੜਾ ਲਈ ਉਹ ਜਿਹਾ ਨਹੀਂ ਪਸ਼ੂ ਕੋਈ। ਜੇ ਕੋਈ ਕਮੀ ਪੇਸ਼ੀ ਹੋਊ ਬਾਈ ਜੀ, ਵੀਡੀਓ ਵਿੱਚ ਦੱਸਿਆ ਜਾਊਗਾ, ਮੁੜ ਕੇ ਬੰਦਾ ਇੱਥੇ ਆ ਕੇ ਐਵੇਂ ਡਿਫਾਲਟ ਕਰੂ, ਫਾਇਦਾ ਨਹੀਂ ਕੋਈ।
ਹਾਂ ਬਿਲਕੁਲ
ਹੁਣ ਤਾਂ ਮਾੜਾ ਜਿਹਾ ਆਪਾਂ ਕਹਿ ਹੀ ਦੇਣਾ ਵਾ।
ਬਿਲਕੁਲ ਹਨਾ ਬਾਈ। ਆ ਇਹਦਾ ਬੱਚਾ ਬਾਈ, ਇਹ ਤੋਂ ਲਾ ਲਓ ਸੂਏ ਦਾ ਆਈਡੀਆ ਵੀ ਲਾ ਲਓ ਤੁਸੀਂ।
ਢਾਈਆਂ ਤੋਂ 3 ਮਹੀਨਿਆਂ ਦੀ ਸੂਈ ਹੋਊਗੀ ਜੀ।
ਬਿਲਕੁਲ ਹਨਾ ਬਾਈ। ਤੇ ਇਹਦਾ ਮੁੱਲ ਆਪਾਂ ਕੀਤਾ 80,000 ਚ ਇਹਦੀ ਪਹੁੰਚ ਆ ਹਨਾ ਬਾਈ।
ਹਾਂਜੀ,
ਤੇ ਬਾਈ ਮਰਾਈਏ ਧਾਰਾਂ ਆਪਾਂ ਉਹਦੀਆਂ।
ਚਲੋ ਜੀ।
ਲਓ ਵੀ ਆਪਾਂ ਦੋਨੇ ਇਕੱਠੀਆਂ ਹੀ ਚਵਾਈ ਕਰਕੇ ਦਿਖਾਵਾਂਗੇ ਹਨਾ। ਇੱਕ ਦੇ ਮਗਰ ਕੱਟੀ ਆ ਬਾਈ ਜਿਹੜੀ ਪਹਿਲੇ ਨੰਬਰ ਤੇ ਹਨਾ, ਜਿਹੜੀ ਇਹਦੇ ਮਗਰ ਆ ਕੱਟਾ ਹਨਾ।
ਹਾਂਜੀ ਜੀ, ਧਾਰ ਦੇ ਦੇ ਬਾਈ ਮੱਝ ਨੂੰ ਮਾੜਾ ਜਿਹਾ। ਮੱਝਾਂ ਦੋਨੇ ਗਲਤ ਖੜੀਆਂ, ਚੱਲ ਕੋਈ ਨਹੀਂ। ਉਹ ਹੁਣ ਬੱਚਾ ਕਿੱਥੇ ਬੰਨਾਂਗੇ ਉਹਦਾ।
ਨਹੀਂ ਸਹੀ ਖੜੀ ਆ, ਕੋਈ ਨਹੀਂ।
ਹੈਲੋ, ਹਾਂ ਬਾਈ, ਤਲਵੰਡੀ ਵਾਲਿਆਂ ਤੇ ਕਦੋਂ ਕਹੋ? ਲੰਡੇ ਫਾਟਕਾਂ ਤੇ ਬਾਈ। ਠੀਕ ਆ, ਚੰਗਾ ਚੰਗਾ।
ਲਓ ਵੀ ਮੈਂ ਕਹਿੰਦਾ ਵੀ ਦੋਨੇ ਆ ਗਈਆਂ ਹਨਾ, ਇਹ ਵੀ ਉਤਰਿਆ ਹੀ ਇਹਦੇ।
ਹਾਂ ਹਾਂ, ਕਿਰਾਇਆ ਤੂੰ 40 ਦੀ ਗੱਲ ਕੀਤੀ ਸੀ ਬਾਈ। ਤਾਂ ਤੂੰ 40 ਕਿਹਾ ਸੀਗਾ, ਜਿਹੜੇ ਘੱਟਦੇ ਤੂੰ ਦੇ ਦੇ। ਹਾਂ ਤੇ ਬਾਕੀ ਦੇ ਤੂੰ।
ਚੱਲ ਲੈ ਲਾ ਕਿਰਾਇਆ ਉਹਦਾ। ਜਿੰਨਾ ਲੈਣਾ ਲੈ ਲਾ, ਜਿੰਨਾ ਵੀ ਤੈਨੂੰ ਚੰਗਾ ਲੱਗ
ਪਰਲੇ ਪਾਸੇ ਬੰਦੇ ਕਿ ਨਹੀਂ ਖੜਨਾ ਨੇ? ਪਰਲੇ ਪਾਸੇ ਬੰਦੇ ਦੇ।
ਲੈ ਲਾ।
ਹਾਂ, ਇੱਥੇ ਬੰਦੇ ਬਸ।
ਦੇ ਦੇ ਕਿਰਾਇਆ ਜਿੰਨਾ ਕਹਿੰਦਾ, ਦੇ ਦੇ ਕਿਰਾਇਆ ਨੂੰ ਬਾਈ ਨੂੰ। ਹੂੰ, ਬਹਿ ਜਾ ਬਾਈ ਫਿਰ। ਕਰਤੇ ਸ਼ੁਰੂ ਬਾਈ।
ਹਾਂਜੀ ਹਾਂਜੀ ਬਈ। ਤਾਰ ਬਾਕੀ ਮਨਜਿੰਦਰ ਬਹੁਤ ਸੋਹਣੀ ਹੈ ਬਾਈ ਦੀ, ਹੈ ਨਾ?
ਬਹੁਤ ਬੋਲੀ ਬਾਈ, ਭੂਰ ਛੱਟਾ ਹੈ ਨਹੀਂਗਾ। ਚਵਾਈ ਵੱਲੋਂ ਨਾ ਕੋਈ ਕਮੀ ਕੱਢੂਗਾ। ਬਾਈ ਜੀ, ਜਿਹੜੇ ਰੇਟ 'ਚ ਅੱਜ ਆਪਾਂ ਮੱਝਾਂ ਦਈ ਜਾਂਦੇ ਨਾ, ਅੱਜ ਤੋਂ 3 ਮਹੀਨਿਆਂ ਨੂੰ ਵੀ ਇਸੇ ਰੇਟ 'ਚ ਹੀ ਵਿਕਣੀਆਂ।
ਹਾਂ ਹਾਂ,
3-3 ਮਹੀਨੇ ਦੁੱਧ ਪੀ ਲੈਣਾ। ਤੇ ਹਾਂ, ਹੋ ਸਕਦਾ ਤਾਂ ਕੋਈ 2-4 ਹਜ਼ਾਰ ਇੱਧਰ ਉੱਧਰ ਕਰ ਜਾਵੇ, ਪਰ ਬਾਹਰ ਨਹੀਂ, ਅੱਧ 'ਚ ਨਹੀਂ ਆਉਂਦੀ ਮੱਝ, ਕਿਉਂਕਿ ਗਾਂ ਤੇਜ਼ ਕੋਈ ਆਉਣੀ ਹੁਣ ਤਾਂ।
ਬਿਲਕੁਲ ਬਿਲਕੁਲ। ਹਾਂ, ਤੇਜ਼ੀ ਆਉਣੀ ਹੈ ਬਾਈ। ਬਾਕੀ ਬਾਈ ਅੱਗੇ ਆਪਾਂ ਗੱਲ ਕਰਦੇ ਹਾਂ, ਜਿਹਨੇ ਘਰ ਦਾ ਦੁੱਧ ਪੀਣਾ ਹੈ ਉਹ ਇੰਨੇ ਕੁ ਪੈਸੇ ਲਾ ਸਕਦਾ ਕਿ ਨਹੀਂ?
ਇੰਨੇ ਕੁ ਲਾ ਸਕਦਾ।
ਹਾਂ, ਜਿਹਨੇ ਡੈਰੀਓਂ ਲਿਆਉਣਾ ਉਹਦੇ ਵਾਸਤੇ ਤਾਂ ਫਿਰ ਕਿ ਨਹੀਂ, ਉਹਦੇ ਵਾਸਤੇ 1.5 ਲੱਖ ਵਾਲੀ ਮਹਿੰਗੀ ਤੇ ਉਹਦੇ ਵਾਸਤੇ 70,000 ਵਾਲੀ ਮਹਿੰਗੀ ਹੈ ਕਿ ਨਹੀਂ?
ਹੂੰ
ਜਿਹੜੇ ਬੰਦੇ ਨੇ ਸਾਫ਼ ਆਪਦੀਆਂ ਅੱਖਾਂ ਦੇ ਸਾਹਮਣੇ ਦੁੱਧ ਚੋ ਕੇ ਪੀ ਲੈਣਾ, ਉਹਦੇ ਵਰਗੀ ਕੋਈ ਰੀਸ ਨਹੀਂ ਕਿ ਨਹੀਂ?
ਹੂੰ
ਮਨਜਿੰਦਰ ਬਾਈ, ਦੁੱਧ ਤਾਂ ਆਪਣਾ ਆ ਜਾਂਦਾ ਨਾ, ਬੰਦਾ ਕਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਵੇ ਨਾ ਆਪਣੇ ਕੋਲ, ਹਨਾ?
ਬਾਈ ਜੀ, ਪੰਜ ਟਾਈਮ ਚੋ ਲਵੇ।
ਹਾਂ।
ਲਓ ਜੀ, 2.5 ਕਿਲੋ ਤੋਂ ਬਾਹਰ ਗਾੜ ਹੀ ਆ।
ਹਾਂ, ਬਿਲਕੁਲ ਬਾਈ, ਜਿਹੜੀ ਮਨਜਿੰਦਰ ਨੇ ਚੋਈ ਹੈ ਹਨਾ।
ਠੀਕ ਆ। ਹਾਂ, ਧਾਰ ਮਾਰ ਕੇ ਛੱਡਦੀ, ਦੁੱਧ ਆਪੇ ਆਉਣ ਲੱਗ ਜਾਂਦਾ, ਇੰਨੀ ਪੋਲੀ।
ਧਾਰਾਂ ਦੋਨਾਂ ਦੀਆਂ ਬਾਈ ਓਕੇ ਜਮਾ, ਹਨਾ?
ਜਮਾ ਪੋਲੀ ਧਾਰ ਬਾਈ।
ਜਿਹੜਾ ਰਾਜੂ ਚੋਈ ਜਾਂਦਾ ਉਹ ਵੀ ਓਕੇ ਜਮਾ, ਹਨਾ? ਮਨਜਿੰਦਰ ਬਾਈ, ਅੱਜ ਰੇਟ ਵੀ ਆਪਣੇ ਮੈਂ ਕਹਿੰਦਾ ਵੀ ਲੱਖ ਤੋਂ ਵਿੱਚ ਹੀ ਆ ਗਏ ਸਾਰੇ,
ਵਿੱਚ ਹੀ ਆ ਬਾਈ ਜੀ, ਮਾਣ ਤਾਣ ਕਰਾਂਗੇ ਪੂਰਾ। 90 ਹੀ ਉਹਦਾ ਤੇ 90 ਹੀ ਇਹਦਾ, ਪਹੁੰਚ ਕਰ ਦਾਂਗੇ 100-100 ਕਿਲੋਮੀਟਰ ਵਾਟ ਤੱਕ।
ਬਸ ਠੀਕ ਹੈ ਨਾ ਬਾਈ।
ਬਾਕੀ ਕੋਈ ਨਹੀਂ, ਜੇ ਕੋਈ ਭੈਣ ਭਰਾ ਨੇੜੇ ਦਾ ਵਾ, ਹੋਰ ਕਰ ਦਾਂਗੇ ਮਾਣ ਤਾਣ।
ਉਹਦਾ ਕੋਈ ਛੋੜ ਛੱਪਾ ਹੋ ਜੂ ਉਹਦੇ ਨਾਲ, ਹਨਾ?
ਹਾਂ ਹਾਂ, ਵੀ ਇਹ ਨਹੀਂ ਵੀ ਪੈਸੇ ਲਾ ਕੇ ਚੀਜ਼ ਆਊਗੀ ਅਗਲੇ ਦੇ ਘਰੇ।
ਹਾਂ।
ਛੜਾਂ ਲੱਤਾਂ ਵਾਲੀ ਚੀਜ਼ ਨਹੀਂ ਜਾਣੀ ਕੋਈ। ਤੇ ਦਿਹਾੜੀ 'ਚ ਭਲਾ ਪੰਜ ਵਾਰੀ ਚੋ ਲਓ।
ਚਵਾਈ ਕਰਕੇ ਦਿਖਾਉਣ ਦਾ ਮਤਲਬ ਇਹੀ ਹੁੰਦਾ ਬਾਈ, ਪਸ਼ੂ ਦਾ ਸੀਲ ਸਲੱਗ ਦਾ ਪਤਾ ਲੱਗ ਜਾਂਦਾ ਕਿ ਨਹੀਂ?
ਹਾਂਜੀ।
ਤੇ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ ਏ। ਤੇ ਬਾਕੀ ਜਦੋਂ ਆਪਾਂ ਦੁੱਧ ਕਹਿ ਹੀ ਦਿੰਦੇ ਕਿ ਸੱਜਣ ਚੋ ਕੇ ਲੈ ਲਓ, ਆਪਦੀ ਕੋਈ ਤਸੱਲੀ ਕਰਕੇ ਲਓ ਕਿ ਨਹੀਂ?
ਹਾਂਜੀ ਬਾਈ ਜੀ, ਵੱਧ ਤੋਂ ਵੱਧ 500 ਨਹੀਂ 1000 ਦਾ ਤੇਲ ਲੱਗ ਜੂ, ਕੋਈ ਦੂਰੋਂ ਵੀ ਹੋਊਗਾ।
ਹਾਂ।
ਇੱਕ ਵਾਰੀ ਆ ਕੇ ਨਿਗਾਹ ਮਾਰ ਕੇ, ਚੋ ਕੇ।
ਨਿਗਾਹ ਮਾਰ
ਛੱਡ ਦੀ ਬਾਈ ਥੋੜਾ ਜਿਹਾ ਯਾਰ।
ਤੇ ਬਾਈ ਧਾਰਾਂ ਦੋਨਾਂ ਦੀਆਂ ਹੀ ਪੋਲੀਆਂ, ਹਨਾ?
ਹਾਂ, ਇੱਕ ਬਹੁਤ ਪੋਲੀਆਂ ਬਾਈ।
ਹਾਂ, ਉਹ ਵੀ ਕੱਟੀ ਉਹ ਬੰਦਿਆਂ ਨੇ ਸਾਂਭੀ ਨਹੀਂ ਬਾਈ ਮਨਜਿੰਦਰ, ਆਪਾਂ ਕਰ ਦੇਣੀ ਹੈ ਤਕੜੀ ਥੋੜੇ ਦਿਨਾਂ ਜਾਣਾ।
ਬਾਈ ਜੀ, ਸਵੇਰੇ ਮੰਨ ਕੇ ਦੁੱਧ ਮੈਂ 2 ਕਿਲੋ ਮੱਝ ਥੱਲੇ ਮਸਾਂ ਚੋਈਦਾ ਆਪਾਂ।
ਵੀ ਚੱਲ ਬੱਚਾ।
ਸਾਰਾ ਬੱਚਿਆਂ ਦਾ ਹੁੰਦਾ ਦੁੱਧ। ਹਾਂ, ਸ਼ਾਮ ਨੂੰ ਜ਼ਰੂਰ ਚੋਈਦਾ, ਸ਼ਾਮ ਨੂੰ ਕੋਈ ਨਾ ਕੋਈ ਆਪ ਵੀ ਆਉਂਦਾ ਚੋਣ ਵਾਸਤੇ।
ਹਾਂ।
ਫਿਰ
ਉਹ ਬਾਈ ਰਾਜੂ ਕੱਟੀ ਬਾਅਦ ਛੱਡ ਦੂਗਾ। ਮਨਜਿੰਦਰ ਬਾਈ, ਇਹਦੇ ਥੱਲੋਂ ਕਿੰਨਾ ਦੁੱਧ ਚਵਾਵਾਂਗੇ ਆਪਾਂ ਇਹਦੇ ਥੱਲੋਂ?
ਬਾਈ ਜੀ, 11 ਕਿਲੋ ਦੁੱਧ ਕੰਡੇ ਤੇ ਚਾੜ੍ਹ ਲੇ ਕੋਈ ਵੀ।
ਠੀਕ ਆ ਨਾ ਬਾਈ।
ਤੇ ਮਗਰਲਾ ਥਣ ਪੂਰਾ ਪਿਆ ਹਜੇ।
ਹਾਂ।
ਹੁਣ ਬੱਚੇ ਨੂੰ ਛੱਡ ਦਾਂਗੇ, ਮੂਹਰਲੇ 'ਚ ਵੀ ਪਿਆ ਵਾ।
ਤੇ ਇਧਰੋਂ ਵੀ ਰਾਜੂ ਕਹਿੰਦਾ ਮੈਂ ਛੱਡਤਾ ਇਹ ਬੱਚੇ ਨੂੰ। ਆਹ ਦੇਖੋ ਨਾ, ਉਹ ਥਣ ਛੱਡਿਆ ਹੋਇਆ ਬਾਈ ਦਾ। ਕੱਟਾ ਹੀ ਬਾਈ ਤਾਂ ਹੀ ਪਿਆ ਪੂਰਾ ਮੱਲਿਆ ਹਨਾ।
ਮਗਰਲਾ ਥਣ ਪੂਰਾ ਪਿਆ ਵੱਡਾ ਇੱਕ ਹਜੇ।
ਬਿਲਕੁਲ ਹਨਾ ਬਾਈ।
ਦੋਨਾਂ ਦੇ ਬੱਚੇ ਛੱਡਤੇ ਬਾਈ ਨੇ। ਹੁਣ ਆਪਾਂ ਤੀਜੀ ਮੱਝ ਦੀ ਚੁਆਈ ਕਰਕੇ ਦਿਖਾਵਾਂਗੇ ਆਪਾਂ।
ਦੁੱਧ ਰੱਖੀ।
ਤੇ ਮਨਜਿੰਦਰ ਬਾਈ, ਜਿਵੇਂ ਆਪਾਂ ਦੁੱਧ ਦੱਸਿਆ ਹਨਾ, ਜਿਵੇਂ ਆਪਣੀ ਅੱਗੇ ਵੀ ਹੁੰਦੀ ਹੈ, ਦੁੱਧ ਬੰਦਾ ਆ ਕੇ ਆਪਣੇ ਕੋਲੇ ਚੋ ਕੇ ਲਿਆ ਸਕਦਾ ਨਾ ਬਾਈ?
ਬਾਈ ਜੀ, 11 ਕਿਲੋ ਦੁੱਧ ਦੀ ਗਾਰੰਟੀ ਹੈ, ਝੱਗ ਵਾਲਾ 13 ਕਿਲੋ ਆ, 10 ਕਿਲੋ ਦੁੱਧ ਦੀ ਗਾਰੰਟੀ ਆ ਉਹਦੀ।
ਬਸ ਠੀਕ ਹੈ ਨਾ ਬਾਈ।
ਹਾਂਜੀ।
ਤੇ ਮੋਬਾਈਲ ਨੰਬਰ ਮਨਜਿੰਦਰ ਬਾਈ?
9814340403, 9814340403।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਜਾਨਵਰ ਬਾਈ ਕੋਲ ਇੱਕ ਦੋ ਹੋਰ ਵੀ ਆ ਨਾ, ਤੇ ਉਹ ਬਾਈ ਕਹਿੰਦਾ ਜੀ ਆਪਾਂ ਸਪੈਸ਼ਲ ਤਿੰਨਾਂ ਮੱਝਾਂ ਦੀ ਕੋਈ ਵੀਡੀਓ ਪਾਉਣੀ ਆ। ਤੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਕੋਈ ਤਸੱਲੀ ਪਰਖ ਕਰਨੀ ਆ, ਬਾਈ ਮਨਜਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਈ ਦਾ ਪਿੰਡ ਹੈਗਾ ਇਹ ਚੋਟੀਆਂ ਕਲਾਂ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ, ਤਲਵੰਡੀ ਭਾਈ ਦਾ ਏਰੀਆ, ਬਿਲਕੁਲ ਤਲਵੰਡੀ ਭਾਈ ਦੇ ਨਾਲ ਰਹਿ ਜਾਂਦਾ ਬਾਈ ਦਾ ਪਿੰਡ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।